ਹਾਂ ਖਾਲਸਾਬ ਆਪਣਾ ਨਾਮ ਦੱਸ ਕੇ ਅੱਜ ਤੱਕ ਕੀ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਕੀ ਮੰਗਾ ਸੀ ਕਦੋਂ ਤੋਂ ਤੁਸੀਂ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਦੇ ਕੀ ਤੇ ਅੱਜ ਵੀ ਸਵਾਸਤਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਅੱਜ ਸਿੱਖਰਮੀ ਫੌਜੀ ਅਸ਼ੰਦਾ ਪ੍ਰਧਾਨ ਬਲਦੇ ਸਿੰਘ ਅਰਦਾਸ ਹੋ ਰਿਹਾ ਔਰ ਅੱਜ ਆ ਹੀ ਆਏ ਬੜੇ ਦੁਖੀ ਹੀ ਕਿਉਂਕਿ ਸਾਨੂੰ 16 ਬੱਧੀ ਹੋ ਗਏ 40 ਸਾਲ ਹੋ ਗਏ ਤਰਮੀ ਫੌਜੇ ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ ਇੱਥੇ ਮੈਂ ਥੋੜਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀ ਜੀਵਨ ਕਿ ਜਦੋਂ ਅਸੀਂ ਧਰਮੀ ਫੌਜੀ ਬੋਲਦੇ ਆ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰ ਲਈ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਤੇ ਉੱਥੇ अनेका ਮਲਕਾਂ ਕਾਲ ਤੱਕ ਦੇ ਹਾਟੇ ਹਾਟੇ ਹੀ ਹਜ਼ਾਰਾਂ ਸੰਗਤ ਮਾਰੀ ਜਾਂਦੀ ਆ ਔਰ ਉਹਦੇ ਫੈਸਲੇ ਕਰਕੇ ਉਹਦਾ ਮਲਕ ਸੱਚ ਜਾਗਰਨ ਕਰਨ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ ਜ਼ਖਮੀ ਹੋ ਗਏ ਸੀ ਜਿਹੜੇ ਅੰਟੈਰੋਕੇਟ ਹੋ ਗਏ ਇਹ ਤਿੰਨ ਗਰੁੱਪ ਜਿਹੜੇ ਨੇ ਇਹ ਅੱਜ ਮੰਝੀਆਂ ਦੇ ਉੱਤੇ ਪਏ ਨੇ ਇਹਨਾਂ ਨੂੰ ਵੇਖਣ ਦੀ ਲੋੜ ਆ ਬਾਕੀ ਜਿਹਨਾਂ ਇਹ ਡਿਸਫ੍ਰਾਮ ਸਰਵਿਸ ਨੇ ਜਾਂ ਹੋਰ ਜਿਹੜੇ ਧਰਮੀ ਫੌਜੀ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਇਹ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾਲ ਜੁੜੇ ਤੇ ਉਹ ਇੱਕ ਇੱਕ ਧਰਮੀ ਫੌਜੀ ਨੂੰ ਸਦਕੇ ਤੇ ਉਹਨਾਂ ਦੇ ਉਹਨਾਂ ਦੀ ਹਾਲਾਤ ਵੇਖਿਆ ਵੀ ਕਿਹੜੇ ਹਾਲਾਤ ਚ ਆਪਣਾ ਜੀਵਨ ਬਤੀਤ ਕਰ ਰਹੇ ਨੇ ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਇੱਕ ਕਾ ਟੈਂਕ ਤੇ ਤੋਪਾਂ 'ਨ ਹਮਲਾ ਹੋ ਗਿਆ ਔਰ ਇਹ 40 ਸਾਲ ਦੇ ਵਿੱਚ ਇੱਕ ਹੱਲ ਕਿਉਂ ਨਹੀਂ ਹੋਇਆ ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੇ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨਪੁਰ ਲੋਧੀ ਦਾ ਜਿਹੜਾ ਉਹ ਹੱਲ ਹੋ ਰਿਹਾ ਸੀ ਔਰ ਜੇਕਰ ਹੁਣ ਸੁਖਵੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋ ਮੰਗ ਪੱਤਰ ਲੈ ਕੇ ਆਏ ਆ ਹਰਜਿੰਦਰ ਸਿੰਘ ਧਮੀ ਸਾਹਿਬ ਨੂੰ ਦਿੱਤਾ ਵਾ ਉਹਦੇ ਵਿੱਚ ਇਹ ਆ ਮੇਨ ਮੰਗ ਕੀਤੀ ਆ ਕਿ ਜਿਹੜਾ ਜੂਨ 1984 ਦਾ ਫੌਜੀ ਹਮਲਾ ਇਹਦਾ ਵੀ ਸੱਚ ਜਿਹੜਾ ਅ ਜਾਗਰ ਕੀਤਾ ਜਾਵੇ ਔਰ ਧਰਮੀ ਫੌਜੀਆਂ ਦੇ ਦਰਦ ਨੂੰ ਵੇਖ ਕੇ ਇਹਨਾਂ ਦਾ ਜੜਾ ਕੀਤਾ ਇਹ ਤੇ ਮੈਂ ਥੋੜਾ ਜਿਆਦਾ ਯਾਦ ਲਾਉਣਾ ਚਾਹੁੰਨਾ ਕਿ 17 ਨਵੰਬਰ 2014 ਨੂੰ ਪੰਜ ਸਿੰਘ ਸਭਾ ਨੇ ਉਮ ਜਰਤਾਰ ਮੇ ਫੌਜੀ ਕੁਰਬਾਨੀ ਨੂੰ ਮਾਨਤਾ ਦਿੱਤੀ ਸੀ ਔਰ ਸ਼ਹੀਦਾਂ ਦੀਆਂ ਫੋਟੋਆਂ ਨੂੰ ਸਿੱਖ ਚਾਬ ਕਰ ਲਾਉਣ ਦੇ ਵਿੱਚ ਪੰਜ ਸਿੰਘ ਸੰਭਾਣਾ ਦਾ ਫੈਸਲਾ ਵਾ ਤੇ ਜਿਹੜਾ ਅਜੇ ਤੱਕ 10 ਸਾਲਾਂ ਦੇ ਚ ਹਾਲੇ ਨੂੰ ਹੋਇਆ ਹੁਣ ਜਿਹੜੀ ਸਾਡੀ ਗੱਲਬਾਤ ਹੋਈ ਹੈ ਪ੍ਰਧਾਨ ਸਾਹਿਬ ਨਾਲ ਉਹਦੇ ਵਿੱਚ ਇਹ ਗੱਲ ਹੋਈ ਹੈ ਕਿ ਜੋ ਮੰਗ ਪੱਤਰ ਦਿੱਤਾ ਉਹਦਾ ਮੇਨ ਮੁੱਦਾ ਇਹ ਆ ਕਿ 84 ਦਾ ਵੀ ਜਿਹੜਾ ਵਾ ਉਹਦਾ ਵੀ ਜਿਹੜਾ ਸੱਕ ਚ ਜਾਗਰ ਕੀਤਾ ਜਾਵੇ ਨੰਬਰ 2 ਦੇ ਤਾਂ ਜਿਹੜੇ ਸ਼ਹੀਦ ਧਰਮੀ ਫੌਜੀ ਨੇ ਉਹਨਾਂ ਦੇ ਜਿਹੜੇ ਪੰਜ ਸਿੰਘ ਸਭਾ ਨੇ ਸਨ 14 ਦੇ ਵਿੱਚ ਜਿਹੜੀ ਆਪਣੇ ਫੋਟੋਆਂ ਲਾਉਣ ਲਈ ਕੀਤੀਆਂ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਲਾਈਆਂ ਜਾਣ ਔਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਧਰਮੀ ਫੌਜ ਨੂੰ ਮਾਨਤਾ ਦਿੱਤੀ ਆ 14 ਦੇ ਵਿੱਚ 5 ਸਿੰਘ ਸਨ ਮਾਨਤਾ ਦਿੰਦੇ ਨੇ ਲੇਕਿਨ 4 ਮਤੇ ਸ਼ਰੂਣੀ ਕਟੇ ਲੋ ਪਾ ਗਏ ਕਿ ਇਹ ਮਲਕੇ ਤਰਮੀ ਫੌਜੀ ਨਹੀਂ ਉਹ ਅਪੀਲ ਕੀਤੀ ਹੈ ਕਿ ਜਿਹੜਾ ਮੰਗ ਜਿਹੜਾ ਮਤਾ ਵਾ ਉਹਨੂੰ ਕੈਂਸਲ ਕਰਕੇ ਜਿਹੜੇ ਅਮਰ ਜਿਹੜੇ ਉਦੋਂ 84 ਦੇ ਵਿਰੋਧ ਦੇ ਵਿੱਚ ਬੈਰਕਾਂ ਛੜਕੇ ਅੰਮ੍ਰਿਤਸਰ ਨੂੰ ਚਾਲੇ ਪਾਏ ਸੀ ਉਹ ਸਾਰੇ ਤਰਮੀ ਫੌਜੀ ਮੰਨੇ ਜਾਣ ਔਰ ਅੱਜ ਪ੍ਰਧਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ ਦੂਸਰਾ ਉਹਨਾਂ ਨੇ ਕਹਾ ਕਿ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਉਹ ਲਾਵਾਂਗੇ ਤੀਸਰਾ ਉਹਨਾਂ ਨੇ ਟ੍ਰਸਟ ਬ੍ਰਾਂਚ ਤੋਂ ਟੈਲੀਫੋਨ ਕਰਕੇ ਹੁਣੇ ਪੁੱਛ ਲਿਆ ਵੀ ਕਿੰਨੇ ਸ਼ਹੀਦ ਨੇ ਔਰ ਚੌਥਾ ਉਹਨਾਂ ਨੇ ਕਹਾ ਕਿ ਤੁਹਾਨੂੰ ਛੇਤੀ ਤੋਂ ਛੇਤੀ ਸਿੰਘ ਸਭਾ ਨੂੰ ਕਹਿ ਕੇ ਤੁਹਾਨੂੰ ਸਨਮਾਨਤ ਜਿਹੜਾ ਕਰਾਵਾਂਗੇ ਇੱਥੇ ਥੋੜੀ ਵਿਚਾਰ ਨਹੀਂ ਗੱਲ ਆ ਕਿ ਮੈਂ ਮਰਿਆਦਾ ਨੂੰ ਜਾਣਨਾ ਮੈਂ ਅਮਰਤਾਰੀਆਂ ਦੇ ਅਕਾਲ ਤਖ ਇੱਥੇ ਡਿਊਟੀ ਵੀ ਕੀਤੀ ਆ ਉਹਨਾਂ ਨੇ ਕਹਾ ਕਰਨਾ ਮੈਂ ਐਸਾ ਅਕਾਲ ਤਖ ਤੇ ਸਾਡੇ ਪੂਰੇ ਬੰਦੇ ਫਿੱਟ ਨਹੀਂ ਬਣੇ ਕਿਸ ਨੇ ਦਾੜੀ ਰੰਗੀ ਆ ਤੇ ਕਿਸ ਨੇ ਕੱਟੀ ਆ ਕਿ ਤੁਸੀਂ ਲੰਬੇ ਪ੍ਰੋਗਰਾਮ ਰੱਖ ਕੇ ਮੰਝੀ ਹਾਲਜਤਾਂ ਉਥੇ ਕਰ ਦੋ ਇਹ ਮੰਗ ਰੱਖੀ ਆ ਔਰ ਜੋ ਮੰਗਾ ਹੀ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਤੁਹਾਡੇ ਮਸਲੇ ਹੱਲ ਹੋਣਗੇ ਹੁਣ ਭਰੋਸਾ ਕਿਦਾਂ ਕਾਮਯਾਬ ਹੁੰਦਾ ਇਹ ਸਮਾਂ ਦੱਸੇਗਾ ਉਹ ਸੰਗਤ ਦੱਸੇਗੀ ਜੀ ਆਸ ਹੈਗੀ ਆ ਤੁਹਾਨੂੰ ਕਿ ਤੁਹਾਨੂੰ ਕਾਮਯਾਬੀ ਮਿਲ ਸਕਦੀ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਹੋ ਪਾਈ ਫਿਰ ਜਬੇਨਤੀ ਆ ਕੇ ਮੈਨੂੰ 17ਵਾਂ ਸਾਹਿਬ ਪ੍ਰਧਾਨ ਜੀ ਜਾਂਦਾ ਭਰੋਸੇ ਤੇ ਮੈਨੂੰ ਬਹੁਤ ਮਿਲੇ ਨੇ ਤੇ ਮੈਂ ਹੁਣ ਆਉਂਦਾ ਕਾਣਿਆ ਕੋੜੀ ਚੜਿਆ ਤੇ ਜਾਣਾ ਜਦੋਂ ਹਊਗਾ ਭਰੋਸਾ ਪੂਰਾ ਉਦੋਂ ਮੈਂ ਕਹਿ ਸਕਦਾ ਹਾਲੇ ਹਾਂ ਭਰੋਸਾ ਜਰੂਰ ਆ ਸਾਨੂੰ ਯਕੀਨ ਆਵੇ ਸਾਡੇ ਕੰਮ ਹੋਣਗੇ ਔਰ ਇਹ ਜੇ ਹੋਏ ਅਹੀਂ ਹੁਣ ਵੀ ਧੰਨਵਾਦ ਕਰਦੇ ਆ ਫੇਰ ਵੀ ਅਸੀਂ ਧੰਨਵਾਦ ਕਰਾਂਗੇ